ਬਟਾਲਾ ਦੇ ਡੇਰਾ ਰੋਡ ਤੇ ਸਥਿਤ ਪਿੰਡ ਦਲਮ ਤੋਂ ਬਹੁਤ ਹੀ ਮੰਦਭਾਗੀ ਖਬਰ ਸਾਹਮਣੇ ਆਈ ਹੈ। ਦੇਰ ਰਾਤ ਸੜਕੀ ਹਾਦਸੇ ਦੌਰਾਨ ਮਾਂ ਅਤੇ ਉਸ ਦੀ 2 ਸਾਲਾ ਧੀ ਟਰਾਲੇ ਦੀ ਸਾਈਡ ਲੱਗਣ ਨਾਲ ਮੌਕੇ ਤੇ ਮੌਤ ਹੋ ਗਈ। ਹਾਦਸਾ ਇੰਨਾ ਜ਼ਬਰਦਸਤ ਸੀ ਕਿ ਟਰਾਲੇ ਦੇ ਟਾਇਰ ਥੱਲੇ ਮ੍ਰਿਤਕਾ ਦਾ ਸਿਰ ਬੁਰੀ ਤਰ੍ਹਾਂ ਕੁਚਲਿਆ ਗਿਆ। ਬਾਪ ਬੇਟਾ ਕਿਸਮਤ ਨਾਲ ਬਚ ਗਿਆ, ਪਰ ਪੇਕੇ ਪਰਿਵਾਰ ਨੇ ਸਹੁਰੇ ਪਰਿਵਾਰ ਉੱਤੇ ਆਰੋਪ ਲਗਾਏ ਹਨ ਕਿ ਇਹ ਸੜਕੀ ਹਾਦਸਾ ਨਹੀਂ, ਉਸ ਦੇ ਘਰ ਵਾਲੇ ਵੱਲੋਂ ਖੁਦ ਉਸ ਨੂੰ ਟਰਾਲੇ ਥੱਲੇ ਮੋਟਰਸਾਈਕਲ ਤੋਂ ਸੁੱਟਿਆ ਹੈ, ਕਿਉਂਕਿ ਲਗਾਤਾਰ 2 ਸਾਲ ਤੋਂ ਇਸ ਦਾ ਝਗੜਾ ਚੱਲਦਾ ਆ ਰਿਹਾ ਸੀ। ਇਸ ਘਟਨਾ ਨੂੰ ਲੈ ਕੇ ਦੋਵਾਂ ਧਿਰਾਂ ਵਿੱਚ ਬਟਾਲਾ ਦੇ ਸਰਕਾਰੀ ਹਸਪਤਾਲ ਵਿੱਚ ਝਗੜਾ ਵੀ ਹੋਇਆ। ਹੈਰਾਨੀ ਦੀ ਗੱਲ ਹੈ ਕਿ ਪੁਲਿਸ ਕੁਝ ਵੀ ਨਹੀਂ ਕਰ ਸਕੀ। ਪੁੱਛਣ ਤੇ ਉਸ ਨੂੰ ਜਾਂਚ ਦਾ ਵਿਸ਼ਾ ਦੱਸਣ ਲੱਗ ਪਏ, ਕਿਉਂਕਿ ਜਾਣਕਾਰੀ ਦਿੰਦਿਆਂ ਮ੍ਰਿਤਕ ਦੇ ਰਿਸ਼ਤੇਦਾਰਾਂ ਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਮਨਜੀਤ ਕੌਰ, ਜੋ ਕਿ ਪਿੰਡ ਖਜਾਲੇ ਤੋਂ ਪਿੰਡ ਬਿਜਲੀਵਾਲ ਵਿਆਹੀ ਹੋਈ ਸੀ, ਉਸ ਦਾ 2 ਸਾਲ ਤੋਂ ਆਪਣੇ ਸਹੁਰੇ ਪਰਿਵਾਰ ਨਾਲ ਝਗੜਾ ਚੱਲ ਰਿਹਾ ਸੀ। ਕਈ ਵਾਰ ਮੋਹਤਬਰਾਂ ਨੇ ਰਾਜੀਨਾਮੇ ਵੀ ਪੁਲਿਸ ਦੀ ਮੌਜੂਦਗੀ 'ਚ ਕਰਾਏ। ਕੁਝ ਦਿਨ ਪਹਿਲਾਂ ਵੀ ਇਹ ਰਾਜੀਨਾਮਾ ਹੋਇਆ ਸੀ, ਪਰ ਸਾਨੂੰ ਨਹੀਂ ਪਤਾ ਸੀ ਕਿ ਸਾਡੀ ਧੀ ਨਾਲ ਇੰਜ ਹੋ ਗਿਆ। ਉਹਨਾਂ ਕਿਹਾ ਕਿ ਅਸੀਂ ਦੁਪਹਿਰ ਦੇ ਇਹਨਾਂ ਨੂੰ ਫੋਨ ਕਰ ਰਹੇ ਸੀ, ਪਰ ਚੁੱਕ ਨਹੀਂ ਰਹੇ ਸੀ। ਹੁਣ ਇਹਨਾਂ ਦਾ ਫੋਨ ਆਇਆ ਕਿ ਤੁਹਾਡੀ ਧੀ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਤੁਹਾਡੀ ਧੀ ਅਤੇ 2 ਸਾਲ ਦੀ ਦੋਹਤੀ ਦੀ ਮੌਤ ਹੋ ਗਈ। ਸਾਨੂੰ ਸ਼ੱਕ ਹੈ ਕਿ ਇਹ ਸੜਕੀ ਹਾਦਸਾ ਨਹੀਂ, ਇਸ ਨੂੰ ਸੜਕੀ ਹਾਦਸਾ ਬਣਾ ਦਿੱਤਾ ਗਿਆ ਹੈ। ਦੂਜੇ ਪਾਸੇ ਸਹੁਰੇ ਪਰਿਵਾਰ ਦੇ ਪਿੰਡ ਵਾਸੀ ਅਤੇ ਸਰਪੰਚ ਨੇ ਦੱਸਿਆ ਕਿ ਸਾਨੂੰ ਵੀ ਇਸ ਹਾਦਸੇ ਦਾ, ਕੁੜੀ ਦੀ ਮੌਤ ਹੋ ਜਾਣ ਦਾ ਦੁੱਖ ਹੈ। ਇਹ ਆਪਣੇ ਘਰ ਵਾਲੇ ਆਪਣੇ ਦੋਵਾਂ ਬੱਚਿਆਂ ਨਾਲ ਆਪਣੀ ਨਨਾਣ ਕੋਲ ਮੋਟਰਸਾਈਕਲ ਤੇ ਜਾ ਰਹੇ ਸੀ। ਅਚਾਨਕ ਪਿੱਛੋਂ ਟਰੱਕ ਮੋਟਰਸਾਈਕਲ ਨੂੰ ਸਾਈਡ ਮਾਰ ਗਿਆ, ਜਿਸ ਨਾਲ ਮਾਂ ਅਤੇ ਧੀ ਮੌਕੇ ਤੇ ਮੌਤ ਹੋ ਗਈ ਅਤੇ ਘਰ ਵਾਲਾ ਅਤੇ ਬੇਟਾ ਵੀ ਜ਼ਖਮੀ ਹੋ ਗਏ। ਉਹਨਾਂ ਦਾ ਵੀ ਦੂਜੇ ਹਸਪਤਾਲ ਵਿੱਚ ਇਲਾਜ ਚੱਲ ਰਿਹਾ ਹੈ। ਜਾਣਕਾਰੀ ਦਿੰਦਿਆਂ ਜਾਂਚ ਅਧਿਕਾਰੀ ਨੇ ਦੱਸਿਆ ਕਿ ਸਾਨੂੰ ਪਤਾ ਲੱਗਾ ਕਿ ਸੜਕੀ ਹਾਦਸੇ ਦੌਰਾਨ ਮਾਂ ਤੇ ਧੀ ਦੀ ਟਰੱਕ ਦੀ ਸਾਈਡ ਲੱਗਣ ਨਾਲ ਮੌਕੇ ਤੇ ਮੌਤ ਹੋ ਗਈ ਹੈ। ਉਹਨਾਂ ਕਿਹਾ ਕਿ ਮ੍ਰਿਤਕਾ ਦੇ ਪਰਿਵਾਰ ਦੇ ਬਿਆਨਾਂ ਉੱਤੇ ਜਾਂਚ ਕਰਨ ਤੋਂ ਬਾਅਦ ਕਾਰਵਾਈ ਕੀਤੀ ਜਾਵੇਗੀ। ਉਹਨਾਂ ਕਿਹਾ ਵੀ ਕਿਸੇ ਤਰ੍ਹਾਂ ਦਾ ਹਸਪਤਾਲ ਵਿੱਚ ਦੋਵਾਂ ਧਿਰਾਂ ਦਾ ਝਗੜਾ ਨਹੀਂ ਹੋਇਆ। ਆਓ ਦੇਖਦੇ ਹਾਂ ਕਲੇਰ ਦੀ ਪੂਰੀ ਰਿਪੋਰਟ।
ਗੱਲ ਪਹਿਲਾਂ ਕੁੜੀ ਦਾ ਝਗੜਾ ਚੱਲ ਰਿਹਾ, ਇਹ ਅੱਜ ਤੋਂ 2-3 ਸਾਲ ਪਹਿਲਾਂ ਚੱਲਦਾ ਰਿਹਾ ਹੈ। ਕੁੜੀ ਨੂੰ ਕੁੱਟਦਾ ਮਾਰਦਾ ਰਿਹਾ ਇਹ ਬਹੁਤ। ਸਾਰੀ ਸੱਸ ਤੇ ਜੇਠ ਨੇ ਕੁਛ ਆਖਿਆ, ਮੈਂ ਤੁਸੀਂ ਝੂਠ ਨਹੀਂ ਮਾਰਨਾ, ਸੱਸ ਤੇ ਇਹ ਨਹੀਂ ਟਿਕਣ ਦਿੰਦੇ। ਇਹਨਾਂ ਮੁੜ ਕੇ ਇਹ ਫੇਰ ਨਾ ਕੁੱਟ ਕੇ ਲਾਸ਼ਾਂ ਪਾ ਕੇ ਸਾਰੀ ਪੁਲਿਸ ਨੇ ਕਿਹਾ ਪਰਚਾ ਲਓ, ਇਹ ਗਰੀਬ ਆਦਮੀ ਹੈ, ਕੋਈ ਪਰਚਾ ਨਹੀਂ ਲਿਆ ਗਿਆ। ਫੇਰ ਆਣ ਕੇ ਤੇ ਉੱਥੇ ਆਪਾਂ ਪੰਚਾਇਤਾਂ ਇਕੱਠੀਆਂ, ਚੇਅਰਮੈਨ ਸਾਹਿਬ ਉੱਥੇ ਆਇਆ, ਅਸੀਂ ਚਲੋ ਪਰਚਾ ਵੀ ਲਿਆ ਜਾਂ ਕਿੱਦਾਂ, ਫੇਰ ਆ ਕੇ ਵੇਖੇ ਇਹਨਾਂ ਦਾ ਚੇਅਰਮੈਨ ਦੇ ਸਾਹਮਣੇ ਮੈਂ ਉਸੇ ਵੇਲੇ ਕੁੜੀ ਤੋਰ ਦਿੱਤੀ। ਪਰਸੋਂ ਕੁੜੀ ਇਹ ਪਿੰਡ ਗਈ ਆ ਕੱਪੜੇ ਲੈਣ, ਬੱਚੀ ਦੇ ਕੱਪੜੇ ਸੀਗੇ, ਮਗਰ ਇਹਦੀ ਸੱਸ ਨੇ ਫੋਨ ਕਰਤਾ, ਕੁੜੀ ਨਿਕਲ ਗਈ ਆ, ਫਲਾਣ ਹੋ ਗਿਆ। ਥਾਣੇਦਾਰ ਨੇ ਮੈਨੂੰ ਫੋਨ ਕੀਤਾ ਵੀ ਇਹ ਕੁੜੀ ਇੱਥੇ ਨਹੀਂ ਆ, ਕੁੜੀ ਨਿਕਲ ਗਈ ਆ। ਮੈਂ ਕਿਹਾ ਮਾਤਾ ਕੁੜੀ ਇੱਥੇ ਆ, ਕੁੜੀ ਆ ਜਾਂਦੀ ਆ। ਅੱਜ ਐਕਸੀਡੈਂਟ ਦੇ ਹੋ ਗਿਆ, ਇਹਨਾਂ ਕੁੜੀ ਆਪ ਮਾਰੀ ਆ ਜੀ।
ਭਾਜੀ, ਮੁੰਡੇ ਦੇ ਸੱਟ ਨਹੀਂ ਲੱਗੀ।
ਐਕਸੀਡੈਂਟ ਦੇ ਵਿੱਚ ਕੌਣ ਕੌਣ?
ਅਸੀਂ ਨਹੀਂ, ਅਸੀਂ ਤੇ ਪਿੰਡੋਂ ਹੁਣ ਪਤਾ ਲੱਗਾ।
ਮੋਟਰਸਾਈਕਲ ਦੇ ਉੱਤੇ
ਮੋਟਰਸਾਈਕਲ ਤੇ ਉਹਦੇ ਘਰ ਵਾਲਾ, ਇਹਦਾ ਮੁੰਡਾ ਤੇ ਕੁੜੀ।
ਹਾਂਜੀ।
ਚਾਰੇ ਜੀ ਸੀ।
ਤੇ ਕੌਣ, ਘਰ ਵਾਲੀ ਦੀ ਇਕੱਲੀ ਦੀ ਡੈਥ ਹੋਈ?
ਨਾਲ ਨਿੱਕੀ ਜਿਹੀ ਕੁੜੀ ਸੀ, ਛੋਟੀ ਜਿਹੀ ਬੱਚੀ ਆ ਨਾਲ।
ਕਿੱਥੇ ਹੋਇਆ ਐਕਸੀਡੈਂਟ?
ਇਹ ਧਰਮਕੋਟ ਲਾਗੇ ਆਂਦੇ, ਹੁਣ ਸਾਨੂੰ ਪਤਾ ਸੀ ਤੇ ਪਿੰਡੋਂ ਆਉਂਦੇ, ਖਜਾਲਾ ਪਿੰਡ ਸਾਡਾ ਜੀ। ਬਿਜਲੀ ਵਾਲ ਵਿਆਹੀ ਸੀ।
ਠੀਕ ਹੈ।
ਹਾਂਜੀ, ਤੇ ਸਾਨੂੰ ਸੱਕ ਵੱਜੀ ਇਹਨਾਂ ਮਾਰੀ ਹੈ।
ਠੀਕ ਹੈ। ਠੀਕ।
ਅਸੀਂ ਸੱਪ ਆਪੇ ਚੱਲ ਜਾਣਾ।
ਤੇ ਮੈਂ ਆਪਣੇ ਘਰੇ ਰੋਟੀ ਖਾ ਕੇ ਬੈਠਾ ਸੀ ਅਜੇ, ਜਦੋਂ ਮੈਨੂੰ ਫੋਨ ਗਿਆ ਵਾ ਵੀ ਧਰਮਕੋਟ ਐਕਸੀਡੈਂਟ ਹੋ ਗਿਆ ਵਾ ਤੇ ਬੇਟੀ ਤੇ ਉਹਦੀ ਮਾਤਾ ਜਿਹੜੀ ਆ ਉਹ ਟਰੱਕ ਥੱਲੇ ਆ ਕੇ ਪੂਰੀ ਹੋ ਗਈ ਆ। ਤੇ ਅਸੀਂ ਉਸੇ ਵੇਲੇ ਗੱਡੀ ਲੈ ਕੇ ਆਏ ਆ। ਆਉਂਦਿਆਂ ਨੂੰ ਪੁਲਿਸ ਜਿਹੜੀ ਲਾਸ਼ ਉਹ ਇੱਥੇ ਲੈ ਆਈ, ਅਸੀਂ ਪਿੱਛੇ ਆਏ ਹਾਂ ਇੱਥੇ, ਉੱਥੇ ਵੀ ਮੌਕਾ ਵੇਖ ਕੇ ਆਏ ਆ ਤੇ ਉਹ ਆਂਦੇ ਵੀ ਟਰੱਕ ਵਾਲੇ ਨਾਲ ਸਾਈਡ ਵੱਜੀ ਆ ਤੇ ਇਹਦੀ ਮੌਤ ਹੋ ਗਈ।
ਪੇਕੇ ਪਰਿਵਾਰ ਦੇ ਆਰੋਪ ਨੇ ਕਿ ਸਹੁਰੇ ਪਰਿਵਾਰ ਵੱਲੋਂ ਹੀ ਕੁਝ ਕੀ ਮੁੰਡੇ ਵੱਲੋਂ ਹੀ ਕੁਝ ਕੀਤਾ ਗਿਆ ਕਿ ਕਿਉਂਕਿ ਲੰਬੇ ਸਮੇਂ ਤੋਂ ਲੜਾਈ ਚੱਲਦੀ ਪਈ ਸੀ।
ਹਾਂ, ਇਹਨਾਂ ਦੇ ਝਗੜਾ ਪਹਿਲਾਂ ਚੱਲਦਾ ਸੀ, ਬੜੀ ਵਾਰ ਸੁਲ੍ਹਾ ਵੀ ਹੋਈ, ਲੜਕੀ ਆ ਵੀ ਜਾਂਦੀ ਰਹੀ ਆ। ਹੁਣ ਇਹਨਾਂ ਦਾ ਕੋਈ 2-3 ਦਿਨ ਤੋਂ ਫੈਸਲਾ ਹੋ ਗਿਆ ਸੀ, ਲੜਕੀ ਖੁਸ਼ ਸੀ ਆਪਣੇ ਘਰ, ਕੋਈ ਉਹਨੂੰ ਪ੍ਰੋਬਲਮ ਨਹੀਂ ਸੀ। ਹੁਣ ਵੀ ਆਪਣੀ ਨਨਾਣ ਕੋਲ ਜਾਣ ਡਈ ਸੀ, ਰਸਤੇ 'ਚ ਐਕਸੀਡੈਂਟ ਹੋ ਗਿਆ ਤੇ ਉਹਦੀ ਮੌਤ ਹੋ ਗਈ।
ਕਹਿੰਦੇ ਕਿ ਉਹਨਾਂ ਨੇ ਹਾਂ ਸ਼ੱਕ ਆ ਕਿ ਉਸ ਲੜਕੇ ਵੱਲੋਂ ਹੀ ਉਹਦਾ
ਉਹ ਇਹਨਾਂ ਦਾ ਸ਼ੱਕ ਆ, ਪਰ ਹੈ ਕੋਈ ਨਹੀਂ ਇਹੋ ਜਿਹੀ ਕੋਈ।
ਕੀ ਗੱਲ ਹੋਈ?
ਗੱਲ ਇਹ ਜੀ, ਅਸੀਂ ਫੋਨ ਲਾਇਆ ਆ, ਬਾਬਾ ਮੇਰੇ ਨਾਲ ਆ।
ਹਾਂਜੀ,
ਅਸੀਂ ਮੱਝ ਦੇਖਣ ਜਾਂਦੇ ਸੀ। ਮੈਂ ਕਿਹਾ ਬਾਬਾ ਫੋਨ ਲਾ ਤਾਂ ਸਾਨੂੰ, ਮੈਂ ਕਿਹਾ ਕੁੜੀ ਦਾ ਪਤਾ ਕਰੀਏ। ਫੋਨ ਲਾਇਆ, ਮੈਂ ਕਿਹਾ ਕੁੜੀਏ ਮੈਂ ਆਉਂਗਾ ਪਿੱਛੇ, ਕਹਿੰਦੀ ਠੀਕ ਆ। ਉਹ ਜਦੋਂ ਅਸੀਂ ਦੇਖਿਆ ਫੋਨ ਨਹੀਂ ਲੱਗਿਆ ਤਾਂ 8:45 ਵਜੇ ਇੰਨੀ ਫੋਨ ਕਰਤਾ, ਕਹਿੰਦੇ ਵੀ ਕੁੜੀ ਦਾ ਐਕਸੀਡੈਂਟ ਹੋ ਗਿਆ, ਕੁੜੀ ਮਰ ਗਈ।
ਨਾਲ ਬੱਚਾ ਵੀ ਦੱਸਣ ਦੇ।
ਬੱਚਾ ਵੀ ਦੱਸਿਆ ਇਹਨਾਂ ਨੇ, ਕਹਿੰਦੇ ਇੱਕ ਬੱਚੇ ਦੀ ਡੈਥ ਹੋ ਗਈ ਆ, ਉਹ ਵੀ ਨਾਲ ਹੀ ਖਤਮ ਹੋ ਗਿਆ, ਕੁੜੀ ਵੀ ਖਤਮ ਹੋ ਗਈ ਤਾਂ ਤੁਹਾਡੀ ਤਾਂ ਪੂਜਾ ਵੀ ਖਤਮ ਹੋ ਗਈ ਆ। ਅਸੀਂ ਫੇਰ ਹੈਸ ਕਰਕੇ ਹੁਣੇ ਗੱਡੀ ਚੱਕੀ ਦਾ ਅਸੀਂ ਆਏ, ਅਸੀਂ ਕਿਹਾ ਦੇਖੀਏ ਸਹੀ ਜਾ ਕੇ ਕੀ ਆ।
ਤੁਹਾਨੂੰ ਸ਼ੱਕ ਕਿੱਥੇ?
ਸਾਨੂੰ ਸ਼ੱਕ ਇਹਨਾਂ ਦੇ ਪਰਿਵਾਰ ਤੇ ਆ ਜੀ।
ਇਹਨਾਂ ਨੂੰ ਲਾਸ਼ ਵੀ ਦਿਖਾਤੀ ਇਹਨਾਂ ਨੂੰ।
ਕੁੜੀ ਕਿੱਥੇ ਵਿਆਹੀ ਦੱਸ ਦਿਓ ਸਾਰਾ ਥੋੜ੍ਹਾ ਜਿਹਾ।
ਕੁੜੀ ਬਾਬਾ ਕਿਹੜਾ ਪਿੰਡ ਹੈ? ਬਿਜਲੀ ਵਾਲ ਜੀ।
ਤੇ ਤੁਸੀਂ ਕਿੱਥੋਂ ਦੇ? ਪੇਕੇ ਕਿੱਥੇ ਕੁੜੀ ਦੇ?
ਖਜਾਲੇ ਜੀ।
ਠੀਕ।
ਨਾਨਕ ਰੋਡ ਧਰਮਕੋਟ ਬੱਗਾ ਨੇੜੇ ਪਿੰਡ ਤੇ ਇੱਕ ਐਕਸੀਡੈਂਟ, ਨਾਮਾਲੂਮ ਵਹੀਕਲ ਨੇ ਸਾਈਡ ਮਾਰ ਕੇ ਤੇ ਮਨਜੀਤ ਕੌਰ ਪਤਨੀ ਹਰਜੋਤ ਸਿੰਘ ਤੇ ਉਹਦੀ ਬੱਚੀ ਛੋਟੀ 2 ਸਾਲ ਦੀ, ਉਹ ਪਿੱਛੋਂ ਡਿੱਗਣ ਨਾਲ ਉਹਨਾਂ ਦਾ ਟਰੱਕ ਦੀ ਸਾਈਡ ਵੱਜਣ ਨਾਲ ਮੌਕੇ ਤੇ ਮੌਤ ਹੋ ਗਈ ਹੈ ਤੇ ਜਿਨ੍ਹਾਂ ਦੇ ਡੈੱਡ ਬੋਸ ਬਾਡੀ ਜਮ੍ਹਾਂ ਕਰਾ ਦਿੱਤੀ ਗਈ ਹੈ ਤੇ ਅਗਲੀ ਕਾਰਵਾਈ ਉਹਨਾਂ ਦੀ ਬਿਆਨਾਂ ਦੇ ਆਧਾਰ ਤੇ ਕਰ ਰਹੇ ਹਾਂ।
ਪਰਿਵਾਰ ਦੇ ਆਰੋਪ ਨੇ ਕਿ ਸਹੁਰੇ ਪਰਿਵਾਰ ਨੇ ਹੀ ਇਹ ਸਾਰਾ ਉਹਨਾਂ ਦਾ ਸ਼ੱਕ ਆ ਉਹਨਾਂ ਦਾ।
ਇਹਦੇ ਬਾਰੇ ਮੈਨੂੰ ਨਹੀਂ ਪਤਾ ਜੀ, ਜੋ ਤਫਤੀਸ਼ ਅਗਲਾ ਆਏਗਾ ਹਿਸਾਬ ਨੂੰ ਉਸ ਹਿਸਾਬ ਨਾਲ ਆਪਾਂ ਕਰ ਲਵਾਂਗੇ।
ਸੋ ਇੱਥੇ ਹੁਣੇ ਹੀ ਹਸਪਤਾਲ ਦੇ ਅੰਦਰ ਹੀ ਹਾਈ ਵੋਲਟੇਜ ਡਰਾਮਾ ਹੁੰਦਾ ਦੋਨਾਂ ਦਾ, ਸਹੁਰਾ ਪਰਿਵਾਰ, ਪੇਕਾ ਪਰਿਵਾਰ, ਪੁਲਿਸ ਲਾਗੇ ਮੂਲ ਦਰਸ਼ਨ ਬਣੀ।
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਇਹਨਾਂ ਦਾ ਆਪੋ ਚੋਂ ਦੀ ਚੈੱਕ ਵੀ ਕਰਾਤੀ ਇਹਨਾਂ ਨੂੰ ਡੈੱਡ ਬੋਡੀ, ਐਕਸੀਡੈਂਟ ਹੋਇਆ ਹੋਇਆ ਹੈ। ਬਾਕੀ ਆਪਾਂ ਕਾਰਵਾਈ ਲਿਖਤ ਤੇ ਕਰ ਰਹੇ ਸੀ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੋਈ ਜਿਹੜਾ ਕੋਈ ਡਰਾਮਾ ਹੋਇਆ ਹੋਵੇ।